ਧੰਨ ਧੰਨ ਸਤਿਗੁਰੂ ਤੇਰੇ ਹੀ ਆਸਰਾ। ਪ੍ਰੇਮ ਤੇ ਬੈਰਾਗ ਵਾਲੀ ਖੈਰ ਪਾਈ ਦਾਤਿਆ, ਪ੍ਰੇਮ ਤੇ ਬੈਰਾਗ ਵਾਲੀ ਖੈਰ। ਰੂਹ ਸੰਗ ਨਿਭ ਜਾਏ ਦੋਸਤੀ, ਮਨ ਸੰਗ ਨਿਭ ਜਾਏ ਵੈਰ ਮੇਰੇ ਦਾਤਿਆ। ਦਾਮਣ ਫੈਲਾ ਕੇ ਮੰਗਾਂ ਖੈਰ ਮੇਰੇ ਦਾਤਿਆ। ਅਨਮੋਲ ਦਿੱਤਾ ਤੂੰ ਜੋ ਸੱਚਾ ਨਾਮ ਜੀ, ਜਪਦਾ ਰਹਾਂ ਲਗਾਤਾਰ ਸੁਬਹ ਸ਼ਾਮ ਜੀ। ਐਸੀ ਕਰੋ ਰਹਿਮਤ ਜੀ, ਕਾਬਿਲ ਬਣਾ ਦਿਓ। ਕਰੇ ਰੂਹ ਰੂਹਾਨੀ ਮੰਡਲਾਂ ਦੀ ਸੈਰ ਮੇਰੇ ਦਾਤਿਆ। ਪ੍ਰੇਮ ਤੇ ਵੈਰਾਗ ਵਾਲੀ ਪਾਈ ਖੈਰ ਮੇਰੇ ਦਾਤਿਆ। ਗੁਰੂ ਬਚਨਾਂ ਤੇ ਅਮਲ ਕਮਾਵਾਂ ਜੀ, ਕਦੇ ਵੀ ਨਾ ਆਗਿਆ ਤੋਂ ਬਾਹਰ ਜਾਵਾਂ ਜੀ। ਮਨ ਦੇ ਖਿਆਲਾਂ ਵਿੱਚ ਕਦੇ ਨਾ ਗਵਾਚਾਂ ਜੀ। ਰਹੇ ਆਪ 'ਚ ਧਿਆਨ ਅੱਠੇ ਪਹਿਰ ਮੇਰੇ ਦਾਤਿਆ। ਪ੍ਰੇਮ ਤੇ ਵੈਰਾਗ ਵਾਲੀ ਪਾਈ ਖੈਰ ਮੇਰੇ ਦਾਤਿਆ। ਰਹਾਂ ਸਦਾ ਬਣ ਪਾਤਰ ਅਛਾਈ ਦਾ, ਭੁੱਲ ਕੇ ਵੀ ਸੰਗ ਕਰਾਂ ਨਾ ਬੁਰਾਈ ਦਾ। ਜੋ ਨਾ ਤੈਨੂੰ ਭਾਵੇ ਕਰਾਂ ਐਸਾ ਨਾ ਕਰਮ ਜੀ, ਬੁਰੀ ਤਰਫ ਤੋਂ ਮੋੜ ਦੇਣਾ ਪੈਰ ਮੇਰੇ ਦਾਤਿਆ। ਪ੍ਰੇਮ ਤੇ ਵੈਰਾਗ ਵਾਲੀ ਖੈਰ ਪਾਈ ਦਾਤਿਆ। ਦਇਆ ਮਿਹਰ ਕਰੋ ਸ਼ਹਿਨਸ਼ਾਹ ਦਾਤਾਰ ਜੀ, ਕਦੇ ਨਾ ਪ੍ਰੇਮ ਵਾਲੀ ਟੁੱਟੇ ਤਾਰ ਜੀ। ਹਰ ਦਮ ਮਿੱਠੇ ਮਿੱਠੇ ਬੋਲ ਬੋਲਾਂ ਸਭਨਾਂ ਨੂੰ, ਈਰਖਾ ਦੀ ਉਂਗਲਾਂ ਨਾ ਜ਼ਹਿਰ ਮੇਰੇ ਦਾਤਿਆ। ਪ੍ਰੇਮ ਤੇ ਵੈਰਾਗ ਵਾਲੀ ਖੈਰ ਪਾਈ ਦਾਤਿਆ।
ਦਮ ਦਮ ਬੋਲਾਂ ਤੂੰ ਹੀ ਸਾਈਆਂ, ਤੇਰੀ ਤਰਫ ਰਹੇ ਮੂੰਹ ਸਾਈਆਂ। ਮਨ ਦੀ ਨਾ ਮੰਨਾਂ ਕਦੇ, ਦਰੋਂ ਨਾ ਬੇਦਰ ਹੋਵਾਂ। ਮਿਲੇ ਤੇਰੇ ਚਰਨਾਂ 'ਚ ਠਹਿਰ ਮੇਰੇ ਦਾਤਿਆ। ਪ੍ਰੇਮ ਤੇ ਵੈਰਾਗ ਵਾਲੀ ਖੈਰ ਪਾਈ ਦਾਤਿਆ। ਬਣ ਜਾਵਾਂ ਪੱਕਾ ਸੇਵਾ ਸਿਮਰਨ ਦਾ, ਮੀਤ ਭਲਾ ਚਾਵਾਂ ਸਰਬੱਤ ਜਨ ਦਾ। ਸਤਿਨਾਮ ਜੀ ਦਾਤਾ ਕਰਨਾ ਕਬੂਲ ਜੀ, ਤੇਰੇ ਚਰਨਾਂ 'ਚ ਅਰਜ਼ ਹੈ ਦਾਤਿਆ, ਮੇਰੇ ਦਾਤਿਆ। ਪ੍ਰੇਮ ਤੇ ਵੈਰਾਗ ਵਾਲੀ ਖੈਰ ਪਾਈ ਦਾਤਿਆ। ਪ੍ਰੇਮ ਤੇ ਵੈਰਾਗ ਵਾਲੀ ਖੈਰ ਪਾਈ ਦਾਤਿਆ। ਰੂਹ ਸੰਗ ਨਿਭ ਜਾਏ ਦੋਸਤੀ, ਮਨ ਸੰਗ ਨਿਭ ਜਾਏ ਵੈਰ ਮੇਰੇ ਦਾਤਿਆ। ਦਾਮਨ ਫੈਲਾ ਕੇ ਮੰਗਾਂ ਖੈਰ ਮੇਰੇ ਦਾਤਿਆ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।